ਸਾਡੇ ਘਰੇ ਪੱਥਰ ਲਾਉਣ ਆਇਆ ਸੀ ਭਈਆ ਯਾਰ।
ਹਾਂ।
ਠੀਕ ਹੈ, ਮੈਂ ਬਾਹਰ ਰਹਿੰਦਾ ਸੀ, ਮੈਨੂੰ ਨਹੀਂ ਪਤਾ ਸੀ ਵੀ ਇਹੋ ਜਿਹਾ ਹਰਕਤ ਕਰੂਗੀ ਇਹ।
ਹਾਂ।
ਪਰ ਉਹ ਮੈਂ ਜਦੋਂ ਵੇਖਿਆ ਬਾਈ, ਦੋਵੇਂ ਨੰਗੇਜ ਭਈਏ ਨਾਲ ਗਲਤ ਕੰਮ ਕਰਦੀ ਸੀਗੀ, ਮੈਂ ਫੜ ਲਈ।
ਅੱਛਾ। ਹਾਂ।
ਤੇ ਬਾਈ ਫਿਰ ਮੈਥੋਂ ਰਿਹਾ ਨਹੀਂ ਗਿਆ, ਭਈਆ ਤਾਂ ਭੱਜ ਗਿਆ, ਪਰ ਮੈਂ ਆਪਦੀ ਘਰ ਵਾਲੀ ਮਾਰਤੀ।
ਹਾਂ।
ਕੋਈ ਗੁੱਸਾ
ਬਈ ਕੁੜੀਆਂ ਨੂੰ ਹੀ ਇਹ ਚਾਹੀਦਾ ਨਾ ਬਈ ਜੇ
ਜਦੋਂ ਬਈ ਇਹ ਸਾਰਾ ਕੁਝ ਮਿਲੀ ਜਾਂਦਾ, ਫਿਰ ਵੀ ਜੇ ਬਾਹਰ ਮੂੰਹ ਮਾਰਨਾ ਫਿਰ ਫਾਇਦਾ ਕੀ ਹੈ ਨਾ।
ਹੂੰ
ਸਿਰਫ ਆਪਾਂ ਕਿਸ ਕਾਹਦੇ ਕੰਮ ਲਈ, ਸਿਰਫ ਉਹੀ ਕੰਮ ਲਈ ਸੰਬੰਧ ਬਣਾਉਣ ਵਾਸਤੇ ਹੀ ਆਪਾਂ ਗਲਤ ਹੋਈ ਜਾਂਦੇ ਹਾਂ।
ਹੂੰ।
ਸਾਰਾ ਕੁਝ ਮਿਲਣ ਦੇ ਬਾਵਜੂਦ ਵੀ ਤੇ ਆਪਾਂ ਗਲਤ ਹੋਈ ਜਾਂਦੇ, ਫਿਰ ਤਾਂ ਬਹੁਤ ਵੱਡੀ ਗਲਤੀ ਹੈ।
ਹੁਣ ਬਈ ਤੁਹਾਨੂੰ ਹਾਂ
ਤੇ ਤੁਸੀਂ ਵੀ ਗਲਤੀ ਨਾ ਕਰੋ ਕਿ ਗੁੱਸੇ ਵਿੱਚ ਲਏ ਫੈਸਲੇ ਕਦੇ ਬੰਦੇ ਨੂੰ ਕਾਮਯਾਬ ਨਹੀਂ ਹੋਣ ਦਿੰਦੇ।
ਹੂੰ ਬਈ ਜੇ ਤੁਹਾਨੂੰ ਲੱਗਦਾ ਬਈ ਆਹ ਤਾਂ ਪਾਸਾ ਕਰ ਲਓ, ਬਈ ਤਲਾਕ ਦੇ ਦਿਓ।
ਪਾਸਾ ਕਰ ਲਓ ਬਈ, ਮੈਥੋਂ ਪਾਸਾ ਹੋਇਆ ਨਹੀਂ ਗਿਆ, ਮੈਥੋਂ ਰਿਹਾ ਨਹੀਂ ਗਿਆ ਬਈ, ਤੇ ਮੈਥੋਂ ਅਣਖ ਅਣਖ ਚ ਆਪਦੀ ਭੈਂ ਕਰਾ ਲਈ ਬਸ।
ਹੂੰ। ਬਈ ਯਾਨੀ ਕਿ ਹੁਣ ਤੈਨੂੰ
ਇਹਦੇ ਮੈਂ ਉਹਦੇ ਸਹੁਰੇ ਨੂੰ ਕੀ ਦੱਸਾਂ ਬਈ, ਮੈਂ ਉਹਦੀ ਸੱਸ ਨੂੰ ਵੀ ਕਹਿੰਦਾ ਸੀ, ਉਹਦੀ ਭੈਣ ਨੂੰ ਵੀ ਕਹਿੰਦਾ ਸੀ, ਠੀਕ ਹੈ, ਸਾਰਿਆਂ ਨੂੰ ਕਹਿੰਦਾ ਸੀ, ਪਰ ਉਹਨੇ ਜਮਾਂ ਨਹੀਂ ਸ਼ਰਮ ਕੀਤੀ ਯਾਰ, ਉਹਨੂੰ ਸ਼ਰਮ ਆਉਣੀ ਚਾਹੀਦੀ ਸੀ।
ਹਾਂ ਹਾਂ ਹਾਂ।
ਅੱਜ ਮੇਰੇ 'ਤੇ ਕਾਰਵਾਈ ਹੋ ਜੇ ਕੋਈ ਚੱਕਰ ਨਹੀਂ, ਪਰ ਮੈਂ ਅਣਖੀ ਬੰਦਾ ਸੀ ਬਈ, ਮੈਥੋਂ ਰਿਹਾ ਨਹੀਂ ਜਾਂਦਾ ਸੀ।
ਹੂੰ। ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਇੱਕ ਅਜਿਹੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹਨੂੰ 20 ਸਾਲਾਂ ਦੀ ਸਜ਼ਾ ਹੋ ਚੁੱਕੀ ਹੈ ਤੇ ਅੱਜ 6 ਮਹੀਨਿਆਂ ਤੋਂ ਬਾਅਦ ਜੇਲ੍ਹ ਦੇ ਵਿੱਚੋਂ ਛੁੱਟੀ ਤੇ ਆਇਆ ਹੋਇਆ ਵਾ। ਕਿਹੜੇ ਮਸਲੇ ਦੇ ਵਿੱਚ ਉਹਨੂੰ ਸਜ਼ਾ ਹੋਈ ਆ? ਕੋਈ ਭਈਏ ਦਾ ਮਸਲਾ ਸੀਗਾ, ਭਈਏ ਵਾਲੇ ਮਸਲੇ ਵਿੱਚ ਉਹਨੂੰ ਸਜ਼ਾ ਹੋਈ ਆ। ਤੁਸੀਂ ਵੀਡੀਓ ਸਾਰੀ ਦੇਖੋ ਤੇ ਆਪਾਂ ਕਰਦੇ ਹਾਂ ਗੱਲਬਾਤ ਕਿਸ ਮਸਲੇ 'ਚ ਉਹਨੂੰ ਸਜ਼ਾ ਹੋਈ ਆ। ਆਜੋ ਵੀ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਕੋਲ ਇੱਕ ਅਜਿਹੀ ਖਬਰ ਲੈ ਕੇ ਆਏ ਹਾਂ ਜਿਸ ਦੇ ਵਿੱਚ ਕਿ ਵਿਆਹ ਤੋਂ 24 ਦਿਨਾਂ ਬਾਅਦ, 25 ਦਿਨਾਂ ਬਾਅਦ ਆਪਣੀ ਘਰ ਵਾਲੀ ਨੂੰ ਮਾਰਤਾ। ਕਿਹਨੇ ਮਾਰਿਆ? ਆਹ ਆਪਣੇ ਪਿੱਛੇ ਨੌਜਵਾਨ ਖੜਾ, ਇਹਨਾਂ ਕਰਦੇ ਹਾਂ ਗੱਲਬਾਤ ਕੀ ਸੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਬਾਈ, ਵਿਆਹ ਤੋਂ 24 25 ਦਿਨਾਂ ਬਾਅਦ ਤੂੰ ਉਹਦੀ ਘਰ ਵਾਲੀ ਮਾਰਤੀ, ਕੀ ਗੱਲਬਾਤ ਸੀ ਬਾਈ?
ਬਈ ਮੇਰੀ ਘਰ ਵਾਲੀ ਗਲਤ ਸੀ ਯਾਰ ਕਿਸੇ ਬੰਦੇ ਨਾਲ,
ਤੈਨੂੰ ਕੀ ਪਤਾ ਲੱਗਿਆ ਬਾਈ ਉਹਦੀ ਗਲਤ ਉਹ?
ਬਈਏ ਨਾਲ ਗਲਤ ਸੀ।
ਬਈਏ ਨਾਲ ਗਲਤ ਸੀ। ਦਰਸ਼ਕੋ, ਕਹਿੰਦਾ ਮੇਰੀ ਘਰ ਵਾਲੀ ਬਈ ਜੇ ਭਈਏ ਨਾਲ ਗਲਤ ਸੀ ਮਾਰਨਾ ਜ਼ਰੂਰੀ ਸੀ? ਕੋਈ ਹੋਰ 100 ਹੱਲ ਹੁੰਦੇ, ਤਲਾਕ ਦੇ ਦਿੰਦਾ, ਕੁਛ ਕਰ ਦੇ ਦਿੰਦਾ।
ਬਈ ਉਹ ਸੁਧਰਦੀ ਨਹੀਂ ਸੀ, ਬਹੁਤ ਵਾਰੀ ਸਮਝਾਇਆ, ਪਹਿਲਾਂ ਵੀ ਫੜ ਲਈ ਦੋ ਤਿੰਨ ਵਾਰੀ ਮੈਂ।
ਅੱਛਾ, 24 ਦਿਨਾਂ ਦੇ ਵਿੱਚ ਤੂੰ ਦੋ ਤਿੰਨ ਵਾਰੀ ਉਹਦੀ ਘਰ ਵਾਲੀ ਨੂੰ ਫੜ ਲਿਆ ਸੀ?
ਪਹਿਲਾਂ ਵੀ ਮੈਨੂੰ ਪਤਾ ਸੀ ਉਹਦੀਆਂ ਗੱਲਾਂ, ਮੈਨੂੰ ਜਿੱਥੇ ਮੇਰਾ ਰਿਸ਼ਤਾ ਹੋਇਆ ਸੀ ਉੱਥੇ ਵੀ ਮੈਨੂੰ ਕਿਹਾ ਸੀਗਾ, ਕਹਿੰਦੇ ਵੀ ਇਹ ਗਲਤ ਆ ਬਈ ਤੂੰ ਜਨਾਨੀ, ਵੀ ਇਹਦੇ ਨਾਲ ਵਿਆਹ ਨਾ ਕਰਾਂ।
ਹਾਂ। ਹੂੰ
ਮੈਂ ਕਿਹਾ ਚੱਲ ਵਿਆਹ ਤੋਂ ਬਾਅਦ ਬੰਦਾ ਸੁਧਰ ਜਾਂਦਾ ਹੁੰਦਾ, ਪਰ ਯਾਰ ਉਹ ਸੁਧਰੀ ਨਹੀਂ, ਬਾਅਦ ਦੇ ਵਿੱਚ ਵੀ ਉਹ ਗਲਤ ਰਹੀ।
ਹੂੰ ਹੂੰ ਹੂੰ।
ਅਤੇ ਜਦੋਂ ਮੈਨੂੰ ਮੈਂ ਯਾਰ ਕਮਾਲ ਮੰਨ ਗਿਆ ਜਦੋਂ ਉਹਨੇ ਭਈਏ ਨਾਲ ਗੱਲ ਕੀਤੀ ਯਾਰ।
ਤੇਰੇ ਸਾਹਮਣੇ ਕੀਤੀ?
ਸਾਡੇ ਘਰੇ ਪੱਥਰ ਲਾਉਣ ਆਇਆ ਸੀ ਭਈਆ ਯਾਰ।
ਹਾਂ
ਠੀਕ ਹੈ, ਮੈਂ ਬਾਹਰ ਰਹਿੰਦਾ ਸੀ, ਮੈਨੂੰ ਨਹੀਂ ਪਤਾ ਸੀ ਵੀ ਇਹੋ ਜਿਹਾ ਹਰਕਤ ਕਰੂਗੀ ਇਹ।
ਹਾਂ
ਪਰ ਉਹ ਮੈਂ ਜਦੋਂ ਵੇਖਿਆ ਬਈ ਦੋਵੇਂ ਨੰਗੇਜ ਭਈਏ ਨਾਲ ਗਲਤ ਕੰਮ ਕਰਦੀ ਸੀਗੀ ਅਤੇ ਮੈਂ ਫੜ ਲਈ।
ਹਾਂ। ਅੱਛਾ। ਹਾਂ।
ਅਤੇ ਬਾਈ ਫਿਰ ਮੈਥੋਂ ਰਿਹਾ ਨਹੀਂ ਗਿਆ, ਭਈਆ ਤਾਂ ਭੱਜ ਗਿਆ, ਪਰ ਮੈਂ ਆਪਦੀ ਘਰ ਵਾਲੀ ਮਾਰਤੀ।
ਹਾਂ। ਵੇਖੋ ਬਈ ਦਰਸ਼ਕੋ, ਵਿਆਹ ਤੋਂ 23 24 ਦਿਨਾਂ ਬਾਅਦ ਇਹਨੇ ਆਪਦੀ ਘਰ ਵਾਲੀ ਮਾਰਤੀ। ਕਹਿੰਦਾ ਭਈਏ ਦੇ ਨਾਲ ਮਾੜੀ ਸੀਗੀ, ਮੈਂ ਉਹਨੂੰ ਉੱਤੋਂ ਫੜ ਲਿਆ। ਬਾਈ ਪਹਿਲੀ ਗੱਲ ਤਾਂ ਆਪਾਂ ਕੁੜੀਆਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਜੇ ਤੁਹਾਡਾ ਵਿਆਹ ਹੋ ਜਾਂਦਾ, ਇਹੋ ਜਿਹੇ ਗਲਤ ਕੰਮ ਤੇ ਛੱਡ ਦਿਆ ਕਰੋ, ਆਪਦਾ ਘਰ ਵਸਾ। ਜੇ ਮੰਨ ਲਾ ਤੂੰ ਉਹਨੂੰ ਮਾਰਤਾ ਬਈ, ਤੁਸੀਂ ਉਹਦੇ ਘਰੇ ਪਹਿਲਾਂ ਇਤਲਾਹ ਦਿੱਤੀ ਵੀ ਇਹ ਐਂ ਕਰਕੇ ਗਲਤ ਆ?
ਬਈ ਯਾਰ ਤਲਾਕ ਮੈਂ ਬਹੁਤ ਵਾਰੀ ਦਿੱਤੀ, ਉਹਦੀ ਮਾਂ ਉਹਦੇ ਨਾਲ ਰਲੀ ਹੋਈ ਸੀ।
ਹਾਂ।
ਉਹਦੀ ਮਾਂ ਕਹਿੰਦੀ ਸਾਡੀ ਕੁੜੀ ਤਾਂ ਸਿਆਣੀ ਆ, ਸਾਡੀ ਕੁੜੀ ਤਾਂ ਸਿਆਣੀ ਆ, ਠੀਕ ਹੈ।
ਨਹੀਂ, ਤੂੰ ਉਹਨੂੰ ਹਰਕਤਾਂ ਦੱਸਦਾ ਵੀ ਐਂ ਕਰਕੇ ਮੈਂ ਫੜ ਲਿਆ?
ਦੱਸਦਾ ਸੀ ਬਈ, ਮੈਂ ਉਹਦੇ ਭਰਾ ਨੂੰ ਵੀ ਦੱਸਦਾ ਸੀ, ਮੇਰੇ ਸਾਲੇ ਨੂੰ, ਉਹਨੂੰ ਵੀ ਦੱਸਦਾ ਸੀ, ਮੈਂ ਉਹਦੇ ਸਹੁਰੇ ਨੂੰ ਕੀ ਦੱਸਾਂ ਬਈ, ਮੈਂ ਉਹਦੀ ਸੱਸ ਨੂੰ ਵੀ ਕਹਿੰਦਾ ਸੀ, ਉਹਦੀ ਭੈਣ ਨੂੰ ਵੀ ਕਹਿੰਦਾ ਸੀ, ਠੀਕ ਹੈ, ਸਾਰਿਆਂ ਨੂੰ ਕਹਿੰਦਾ ਸੀ, ਪਰ ਉਹਨੇ ਜਮਾਂ ਨਹੀਂ ਸ਼ਰਮ ਕੀਤੀ ਯਾਰ, ਉਹਨੂੰ ਸ਼ਰਮ ਆਉਣੀ ਚਾਹੀਦੀ ਸੀ।
ਹਾਂ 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 ਹਾਂ।
ਅੱਜ ਮੇਰੇ 'ਤੇ ਕਾਰਵਾਈ ਹੋ ਜੇ ਕੋਈ ਚੱਕਰ ਨਹੀਂ, ਪਰ ਮੈਂ ਅਣਖੀ ਬੰਦਾ ਸੀ ਬਈ, ਮੈਥੋਂ ਰਿਹਾ ਨਹੀਂ ਜਾਂਦਾ ਸੀ।
ਨਹੀਂ, ਅਣਖੀ ਬੰਦਾ ਸੀਗਾ ਬਈ, ਅੱਜ 5 6 7 ਮਹੀਨੇ ਲਾ ਕੇ ਜੇਲ੍ਹ ਚੋਂ ਆਇਆ ਬਾਈ ਬਾਹਰ, ਤੇ ਬਈ ਅਣਖ ਤਾਂ ਤੇਰੀ ਰੁਲ ਗਈ। ਤੇਰੀ ਕਿੰਨੇ ਸਾਲਾਂ ਦੀ ਸਜ਼ਾ ਹੋਈ ਹੁਣ ਤੈਨੂੰ?
20 ਸਾਲ ਦੀ।
20 ਸਾਲ ਦੀ ਸਜ਼ਾ ਹੋਈ ਆ ਬਈ, ਅਣਖ ਗੈਰਤ ਕਿੱਥੇ ਰਹਿ ਗਈ 20 ਸਾਲ। ਘਰ ਦੇ ਵਿੱਚ ਤੇਰੇ ਹੋਰ ਕੌਣ ਕੌਣ ਆ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਬਈ ਮੇਰੀ ਮੰਮੀ ਡੈਡੀ ਹੈ, ਮੇਰੇ ਸਾਰਾ ਪਰਿਵਾਰ ਆ। ਅਸੀਂ ਲੈਂਡਲਾਰਡ ਬੰਦੇ ਆ, ਚੰਗੇ ਬੰਦੇ ਆ ਅਸੀਂ ਯਾਰ।
ਤੇ ਨਹੀਂ, ਤੇਰਾ ਕੋਈ ਭੈਣ ਭਰਾ ਸੀਗਾ ਕੋਈ? ਨਹੀਂ, ਭੈਣ ਭਰਾ ਹੈਗਾ ਕੋਈ?
ਸਾਡੇ ਭੈਣ ਭਰਾ ਹੈ ਨਹੀਂ।
ਹੈ ਨਹੀਂ। ਲੈਂਡ ਲਾਰਡ ਬੰਦੇ ਆ ਤਾਂ ਬਈ ਤੂੰ ਲੈਂਡ ਲਾਰਡ ਕੀ ਰਹਿ ਗਿਆ ਪਿੱਛੇ? ਤੇਰੇ ਭਰਾ ਨੇ ਘਰ ਤੂੰ ਰੋਲਤਾ, ਬੁੱਢੇ ਮਾਂ ਪਿਓ ਰੋਲ ਤੇ, 20 ਸਾਲੀ ਤੈਨੂੰ ਸਜ਼ਾ ਹੋ ਗਈ ਹੈ। ਉਹਨਾਂ ਦਾ ਪਿੱਛੇ ਹੁਣ ਤੂੰ ਛੁੱਟੀ ਆਇਆ ਵਾ, ਉਹਨਾਂ ਦਾ ਪਿੱਛੇ ਕੌਣ ਆ, ਉਹਨਾਂ ਨੂੰ ਕੌਣ ਸੰਭੂਗਾ?
ਭਾਈ ਯਾਰ ਬਸ ਗਲਤੀ ਹੋ ਗਈ ਭਾਈ, ਨਹੀਂ ਹੋਈ ਮੈਨੂੰ ਪਤਾ ਨਹੀਂ, ਪਰ ਮੈਨੂੰ ਵਧੀਆ ਲੱਗਿਆ, ਵਧੀਆ ਹੋ ਗਿਆ ਬਸ।
ਤੈਨੂੰ ਸੰਤੁਸ਼ਟੀ ਮਿਲੀ ਉਹਨੂੰ ਮਾਰ ਕੇ?
ਹੁਣ ਮੈਨੂੰ ਔਖਾ ਲੱਗਦਾ, ਪਹਿਲਾਂ ਮੈਨੂੰ ਐਂ ਸੀਗਾ ਚੱਲ ਮੈਂ ਵਧੀਆ ਕੀਤਾ।
ਬਈ 2 ਮਿੰਟ ਦਾ ਗੁੱਸਾ ਸੀ, ਸਿਰਫ 2 ਮਿੰਟ ਦਾ ਗੁੱਸਾ ਬਈ, ਜੇ ਤੂੰ ਉਦੋਂ ਜਰ ਜਾਂਦਾ, ਜੇ 2 ਮਿੰਟ ਦਾ ਗੁੱਸਾ ਤੂੰ ਉਦੋਂ ਸ਼ਾਂਤ ਕਰ ਲੈਂਦਾ, ਕੀ ਆ ਤੇਰੀ ਏਡੀ ਵੱਡੀ ਜਿਹੜੀ ਮੁਸੀਬਤ ਆਈ ਹੈ ਤੇਰੀ ਬਚ ਜਾਂਦੀ।
ਨਹੀਂ ਬਈ, ਇਹ ਚੀਜ਼ਾਂ ਕਿੱਥੇ ਯਾਰ।
ਨਹੀਂ ਬਈ, ਜਿੱਦੇ ਤੂੰ ਉਹਨੂੰ ਵੇਖਣ ਗਿਆ ਸੀ, ਉਹਦਾ ਸਗਨ ਪੈਂਦਾ, ਉਹਦੇ ਤੂੰ ਉਹਦੇ ਨਾਲ ਗੱਲਬਾਤ ਕੀਤੀ ਸੀਗੀ ਵੀ ਤੂੰ ਤੇਰੀ ਪਹਿਲਾਂ ਕਿਸੇ ਨਾਲ ਗੱਲਬਾਤ ਹੈਗੀ ਹੈ ਜਾਂ ਨਹੀਂ ਹੈ?
ਬਈ ਯਾਰ ਮੈਨੂੰ ਪਤਾ ਸੀ ਯਾਰ, ਮੈਂ ਵੇਖਿਆ ਉਹਦੀ ਅੱਖੀ ਯਾਰ, ਫਿਰ ਮੈਂ ਕਿਉਂ ਝੂਠ ਮਾਰਾਂ ਤੈਨੂੰ।
ਨਹੀਂ, ਜਿੱਦੇ ਸਗਨ ਤੁਹਾਡਾ ਪਿਆ ਉਦੋਂ ਪਹਿਲਾਂ ਹੀ ਵੇਖ ਲਿਆ ਸੀ ਉਹਨੂੰ ਤੂੰ, ਤੇ ਫਿਰ ਤੂੰ ਬਈ ਵਿਆਹ ਕਿਉਂ ਕਰਾਇਆ?
ਹਾਂ, ਮੈਨੂੰ ਐਸੀ ਸੁਧਰ ਜੂਗੀ ਬਈ।
ਉਹਨੂੰ ਕਿਹਾ ਸੀਗਾ, ਤੂੰ ਸੁਧਰਨ ਦਾ ਮੌਕਾ ਦਿੱਤਾ ਸੀ?
ਬਈ ਬਹੁਤ ਵੱਡਾ ਮੌਕਾ
ਯਾਰ ਫਿਰ ਤੂੰ ਆਦੀ ਘਰ ਵਾਲੀ ਨੂੰ ਉਹਨੂੰ ਯਾਰ ਬਈ ਸੁਧਰਨ ਦਾ ਮੌਕਾ ਨਹੀਂ ਦਿੱਤਾ?
ਦਿੱਤਾ ਸੀ ਬਈ, ਮੌਕਾ ਵੀ ਦਿੱਤਾ ਸੀਗਾ, ਸਾਰਾ ਕੁਝ ਕਿਹਾ ਸੀ ਯਾਰ ਉਹਨੂੰ ਵੀ ਇਹ ਕੰਮ ਨਾ ਕਰ, ਗਲਤ ਨਾ ਹਰਕਤਾਂ 'ਚ ਪੈ, ਪਰ ਉਹਨੇ ਮੇਰੀ ਇੱਕ ਨਹੀਂ ਬਈ।
ਹਾਂ।
ਸਾਰਾ ਕੁਝ ਮਿਲਦਾ ਸੀਗਾ ਯਾਰ, ਕੁੜੀ ਰੱਖੀ ਸੀਗੀ ਕੰਮ ਕਰਨ ਵਾਸਤੇ ਘਰੇ, ਠੀਕ ਹੈ, ਸਾਰਾ ਕੁਝ ਸੀਗਾ ਯਾਰ, ਮਾਂ ਪਿਓ ਸੀਗਾ, ਖਾਣਾ ਪੀਣਾ ਖੁੱਲ੍ਹਾ ਰਹਿਣਾ, ਸਾਰਾ ਕੁਝ ਓਕੇ, ਏਸੀ ਉਸੀ ਲੱਗੇ ਸੀਗੇ, ਫਿਰ ਵੀ ਯਾਰ ਜੇ ਬਾਹਰ ਮੂੰਹ ਮਾਰਨਾ ਫਿਰ ਕੀ ਫਾਇਦਾ।
ਹੂੰ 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 ਹਾਂ, ਮੈਂ ਇਹੀ ਗੱਲ ਕਰਨ ਲੱਗਿਆ ਸੀ ਬਈ ਕੀ ਤੁਹਾਡੇ ਘਰੇ ਕੰਮ ਕੁਮ ਕੋਈ ਬਾਹਲਾ ਹੋਵੇ ਯਾਰ?
ਕੰਮ ਕੁੰਮ ਕੁਛ ਨਹੀਂ ਬਈ, ਬਸ ਐਂ ਸੀਗਾ ਮੇਰੇ ਕੋਲ ਟਾਈਮ ਨਹੀਂ ਹੁੰਦਾ ਸੀਗਾ, ਟਾਈਮ ਨਹੀਂ ਮਿਲਿਆ
ਫਿਰ ਬਈ ਉਹੀ ਗੱਲ ਹੈ, ਫਿਰ ਤੂੰ ਟਾਈਮ ਨਹੀਂ ਦਿੰਦਾ ਉਹਨਾਂ ਨੂੰ, ਟਾਈਮ ਉਹਨੂੰ ਦਿੰਦਾ ਸੀ ਕਿ ਨਹੀਂ ਸਹੀ ਪ੍ਰੋਪਰ?
ਬਈ ਯਾਰ। ਟਾਈਮ ਹੁਣ ਮੈਨੂੰ, ਮੈਂ ਡਿਊਟੀ ਹੈ ਨਾ, ਬੱਸ ਚਲਾਉਣਾ, ਬੱਸ ਚਲਾਉਣਾ ਮੈਂ ਡਰਾਈਵਰ।
ਕਾਹਦਾ ਕੰਮ ਕਰਦਾ ਤੂੰ, ਕੰਡਕਟਰ ਆ ਕਿ ਡਰਾਈਵਰ ਆ? ਬਈ ਇਹ ਡਰਾਈਵਰ ਆ ਬਾਈ। ਤੇ ਫਿਰ ਬਈ ਡਰਾਈਵਰ ਤਾਂ ਰਾਤ ਨੂੰ ਤਾਂ ਵਿਹਲੇ ਹੀ ਹੁੰਦੇ ਆ ਕਿ ਥੋੜੀ ਰਾਤ ਨੂੰ ਵੀ ਚੱਲਦੀ ਆ ਬੱਸ?
ਬਾਈ ਮੇਰੀ ਡਿਊਟੀ ਹੁੰਦੀ ਸੀਗੀ ਯਾਰ ਤੜਕੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ, ਲੰਮਾ ਰੂਟ ਹੁੰਦਾ ਸੀਗਾ।
ਠੀਕ ਹੈ,
ਜਦੋਂ ਨੂੰ ਮੈਂ ਆਉਣਾ ਸੀਗਾ ਉਦੋਂ ਤਾਂ ਕੰਮ ਹੋਇਆ ਪਿਆ ਸੀ।
ਉੱਤੋਂ ਫੜ ਲਿਆ ਤੂੰ ਬਾਈ ਇਹਨੇ ਆਪਦੀ ਘਰ ਵਾਲੀ ਨੂੰ।
ਬਸ ਫੜ ਲਿਆ
ਬਾਈ ਯਾਰ ਮੈਂ ਤਾਂ ਫਿਰ ਉਹੀ ਕਹਿਣਾ ਨਾ, ਫਿਰ ਗੱਲ ਉੱਥੇ ਹੀ ਮੁੜ ਘੁੜ ਕੇ ਆ ਜਾਂਦੀ ਹੈ ਵੀ ਤੇਰੇ ਬੁੱਢੇ ਮਾਂ ਪਿਓ ਆ, ਤੂੰ ਇਕੱਲਾ ਕਹਿ ਰਿਹਾ ਪੁੱਤ ਆ ਤੇ ਹਨਾ ਮਾਂ ਪਿਓ ਦਾ, ਵੀ ਤੂੰ ਉਹਨਾਂ ਦਾ ਬੁਢਾਪਾ ਰੋਲਤਾ ਨਾ, ਹੁਣ ਉਹਨਾਂ ਨੂੰ ਕੌਣ ਸਾਂਭੂਗਾ? ਤੂੰ ਤਾਂ ਜ਼ਮਾਨਤ ਤੇ ਅੱਜ ਆ ਗਿਆ, ਛੁੱਟੀ ਆਇਆ 20 25 ਦਿਨਾਂ ਦੀ, ਫੇਰ ਜਾ ਵੜੇਗਾ, ਤੇ ਮਾਂ ਪਿਓ ਨੂੰ ਕੌਣ ਸਾਂਭੂ ਮਗਰ?
ਬਈ ਯਾਰ ਹੁਣ ਕੀ, ਹੁਣ ਤਾਂ ਜ਼ਿੰਦਗੀ ਤਾਂ ਖਰਾਬ ਹੀ ਹੋ ਗਈ, ਹੁਣ ਕੀ ਕਰਾਂ ਯਾਰ।
ਨਹੀਂ, ਤੈਨੂੰ ਐਂ ਲੱਗਦਾ ਵੀ ਤੂੰ ਗਲਤੀ ਕਰ ਲਈ ਹੈ?
ਗਲਤੀ ਯਾਰ ਮੇਰੀ ਗੱਲ ਸੁਣ, ਜਦੋਂ ਮੈਂ ਇਹ ਕੰਮ ਕੀਤਾ ਤੇ ਜੱਜ ਸਾਹਿਬਾਨ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਉਹਨਾਂ ਨੂੰ ਵੀ ਸੋਚ ਸਮਝ ਕੇ ਬੰਦੇ ਨੂੰ ਉਹ ਸਜ਼ਾ ਦੇਣੀ ਚਾਹੀਦੀ ਆ ਵੀ ਇਹਨੇ ਅਣਖ
ਹੂੰ ਬਈ ਜੱਜ ਸਾਹਿਬਾਨ ਨੂੰ ਸੋਚਣਾ ਪਰ ਜੇ ਹੁਣ ਤੂੰ ਇਹਨੂੰ ਮਾਰ ਕੇ ਆਇਆ ਬਈ, ਮਾਰੇ ਦਾ ਨੂੰ ਤਾਂ ਤੈਨੂੰ ਜੱਜ ਸਾਹਿਬਾਨ ਵੀ ਨਹੀਂ ਛੱਡ ਸਕਦੇ।
ਤੇ ਉਹਨੂੰ ਪਤਾ ਵੀ ਹੋਣਾ ਚਾਹੀਦਾ ਕਿਉਂ ਮਾਰਿਆ।
ਤੂੰ ਉਹਨਾਂ ਜੱਜ ਸਾਹਿਬਾਨ ਨੂੰ ਸਾਰੀ ਹੱਡ ਬੀਤੀ ਦੱਸੀ ਹੈ?
ਉਹਨੂੰ ਦੱਸੀ ਮੈਂ ਸਾਰੀ ਗੱਲ ਵੀ ਆਹ ਗੱਲ ਸੀ,
ਹਾਂ, ਫਿਰ ਬਈ ਹੁਣ ਗੱਲ ਉਹੀ ਆ ਗਈ ਬਈ।
ਤੇ ਉਹ ਫਿਰ ਉਹ ਤਾਂ ਕਹਿੰਦੀ ਵੀ ਗਲਤ ਤਾਂ ਹੈਗਾ, ਪਰ ਕਾਨੂੰਨ ਦੇ ਤੌਰ 'ਤੇ ਕਹਿੰਦਾ ਸਜ਼ਾ ਤਾਂ ਮਿਲੂਗੀ ਤੈਨੂੰ,
ਹਾਂ ਬਈ, ਕਾਨੂੰਨ ਤੇ ਉਹੀ ਮੈਂ ਗੱਲ ਕਹਿਣ ਲੱਗਾ ਸੀ ਵੀ ਜੱਜ ਸਾਹਿਬਾਨ ਵੀ ਤੂੰ ਤਲਾਕ ਦੇ ਸਕਦੇ।
ਵੀ ਤੂੰ ਉਹਨੂੰ ਛੱਡ ਸਕਦਾ ਸੀ, ਤਲਾਕ ਦੇ ਸਕਦਾ ਸੀ, ਪਰ ਆਹ ਕੰਮ ਨਹੀਂ ਕਰਨਾ ਸੀ। ਮੈਨੂੰ ਇਹ ਗੱਲ।
ਤੂੰ ਇਹ ਗੱਲ ਮੰਨਦਾ ਵੀ 2 ਮਿੰਟ ਦੇ ਗੁੱਸੇ ਨੇ ਤੇਰੀ ਜ਼ਿੰਦਗੀ ਖਰਾਬ ਕਰਤੀ?
ਹਾਂ ਬਾਈ, ਇਹ ਤਾਂ ਗੱਲ ਹੈ
ਤੇ ਤੂੰ ਲੋਕਾਂ ਨੂੰ ਆਖਰ ਤੇ ਜਾਂਦਾ ਜਾਂਦਾ ਬਈ ਕੀ ਕਹਿਣਾ ਚਾਹੇਗਾ ਵੀ ਜਿਹੜਾ 2 ਮਿੰਟ ਦਾ ਗੁੱਸਾ ਹੁੰਦਾ ਵੀ ਉਹ ਜ਼ਿਆਦਾ ਸ਼ਾਂਤ ਕਰ ਲਓ?
ਬਾਈ ਯਾਰ ਬਹੁਤ ਵੱਡੀ ਗਲਤੀ ਹੋਈ ਹੈ ਮੈਥੋਂ ਤੇ ਤੁਸੀਂ ਵੀ ਗਲਤੀ ਨਾ ਕਰੋ ਕਿ ਗੁੱਸੇ ਵਿੱਚ ਲਏ ਫੈਸਲੇ ਕਦੇ ਬੰਦੇ ਨੂੰ ਕਾਮਯਾਬ ਨਹੀਂ ਹੋਣ ਦਿੰਦੇ।
ਬਈ ਜੇ ਤੁਹਾਨੂੰ ਲੱਗਦਾ ਬਈ ਆਹ ਪਾਸਾ ਕਰ ਲਓ।
ਪਾਸਾ ਕਰ ਲਓ ਬਾਈ।
ਬਈ ਤਲਾਕ ਦੇ ਦਿਓ।
ਮੈਥੋਂ ਪਾਸਾ ਹੋਇਆ ਨਹੀਂ ਗਿਆ, ਮੈਥੋਂ ਰਿਹਾ ਨਹੀਂ ਗਿਆ ਬਾਈ, ਤੇ ਮੈਥੋਂ ਅਣਖ ਅਣਖ ਚ ਆਪਦੀ ਭੈਂ ਕਰਾ ਲਈ ਬਸ।
ਬਈ ਯਾਨੀ ਕਿ ਹੁਣ ਤੈਨੂੰ ਕਿੰਨੀ ਸਾਲਾਂ ਦੀ ਸਜ਼ਾ ਹੋਈ ਵੀ ਹੈ ਬਈ?
ਫੁੱਦੂ ਅਣਖ ਵੀ ਨਹੀਂ ਰੱਖਣੀ ਚਾਹੀਦੀ, ਬਸ ਸਿੱਧੀ ਗੱਲ ਆ ਬਈ ਯਾਰ।
ਅਣਖਾਂ ਦੇ ਪਿੱਛੇ ਵੀ ਆਦਾ ਪਰਿਵਾਰ ਰੁੱਲ ਜਾਂਦੇ ਆ।
ਹਾਂ, ਪਰਿਵਾਰ ਰੁੱਲ ਜਾਂਦੇ ਆ, ਠੀਕ ਹੈ। ਕੋਈ ਅਣਖ ਉਣਖ ਨਾ ਵੇਖੋ ਬਈ, ਇੱਥੇ ਆਪਦਾ ਪਰਿਵਾਰ ਵੇਖੋ, ਪਰਿਵਾਰ ਨੂੰ ਸਮਝਾਓ, ਜੇ ਕੋਈ ਗਲਤ ਰਸਤੇ ਜਾ ਰਿਹਾ ਉਹਨੂੰ ਸਮਝਾਓ, ਜੇ ਨਹੀਂ ਸਮਝਦਾ ਬਈ ਆਪਦਾ ਤਲਾਕ ਦੇ ਕੇ ਕੁੜੀ ਨੂੰ ਅੱਡ ਭੇਜੋ, ਮੈਂ ਆਪ ਅੱਡ ਹੋ ਜਾਊ, ਪਰ ਇਹੋ ਜਿਹੀ ਕੋਈ ਗੁੱਸਾ
ਆਦਾ ਪਰਿਵਾਰ ਵੇਖੋ। ਪਹਿਲੀ ਗੱਲ ਤਾਂ ਬਈ ਕੁੜੀਆਂ ਨੂੰ ਹੀ ਇਹ ਚਾਹੀਦਾ ਨਾ ਬਈ ਜੇ
ਜਦੋਂ ਬਈ ਇਹ ਸਾਰਾ ਕੁਝ ਮਿਲੀ ਜਾਂਦਾ ਫਿਰ ਵੀ ਜੇ ਬਾਹਰ ਮੂੰਹ ਮਾਰਨਾ ਫਿਰ ਫਾਇਦਾ ਕੀ ਹੈ ਨਾ। ਸਿਰਫ ਆਪਾਂ ਕਿਸੇ ਕਾਹਦੇ ਕੰਮ ਲਈ, ਸਿਰਫ ਉਹੀ ਕੰਮ ਲਈ ਸੰਬੰਧ ਬਣਾਉਣ ਵਾਸਤੇ ਹੀ ਆਪਾਂ ਗਲਤ ਹੋਈ ਜਾਂਦੇ ਹਾਂ। ਸਾਰਾ ਕੁਝ ਮਿਲਣ ਦੇ ਬਾਵਜੂਦ ਵੀ ਤੇ ਆਪਾਂ ਗਲਤ ਹੋਈ ਜਾਂਦੇ, ਫਿਰ ਤਾਂ ਬਹੁਤ ਵੱਡੀ ਗਲਤੀ ਹੈ।
ਹੁਣ ਬਈ ਤੁਹਾਨੂੰ 20 ਸਾਲ ਦੀ ਸਜ਼ਾ ਹੋਈ ਹੈ?
20 ਸਾਲ ਦੀ ਸਜ਼ਾ ਹੋਈ ਹੈ ਬਈ ਯਾਰ, ਮੈਂ ਬਸ 6 ਮਹੀਨੇ ਤੱਕ
ਬਈ 6 ਮਹੀਨੇ, ਠੀਕ ਹੈ ਬਈ, ਧੰਨਵਾਦ ਬਈ ਤੁਸੀਂ ਸਾਨੂੰ ਟਾਈਮ ਦਿੱਤਾ। ਤੇ ਵੇਖੋ ਬਈ ਬਾਈ ਨੇ ਸਾਰੀ ਗੱਲ ਦੱਸੀ ਹੈ ਤੇ ਅਸੀਂ ਤਾਂ ਬਈ ਕੁੜੀਆਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦੇ ਆ ਬਈ ਜੇ ਤੁਹਾਡਾ ਵਿਆਹ ਕਰਦੇ ਕਿਤੇ ਚੰਗੇ ਥਾਂ ਤੇ ਕਰਦੇ ਆ, ਸਾਨੂੰ ਸਾਰਾ ਕੁਝ ਮਿਲਦਾ। ਤੇ ਇੱਕ ਬਈ ਨਿੱਕੀ ਜੀ ਗਲਤੀ ਪਿੱਛੇ ਆਪਦਾ ਘਰ ਨਾ ਪੱਟੋ। ਜੇ ਤੁਹਾਡੀ ਕਿਸੇ ਨਾਲ ਗੱਲਬਾਤ ਹੈਗੀ ਆ ਜਾਂ ਤੁਹਾਡੀ ਕਿਸੇ ਨਾਲ ਸੰਬੰਧ ਹੈਗੇ ਆ ਤਾਂ ਵਿਆਹ ਤੋਂ ਪਹਿਲਾਂ ਤੁਸੀਂ ਆਪਦੇ ਘਰ ਵਾਲੇ ਨੂੰ ਤੇ ਆਪਦੇ ਮਾਂ ਪਿਓ ਨੂੰ ਦੱਸ ਦਿਓ, ਆਪਦਾ ਵਿਆਹ ਹੀ ਉੱਥੋਂ ਕਰਾ ਲਓ। ਫਿਰ ਦੂਜੀ ਗੱਲ ਜਿਵੇਂ ਬਾਈ ਨੇ ਦੱਸਿਆ ਕਿ ਭਈਏ ਦੇ ਨਾਲ ਉਹ ਮਾੜੀ ਸੀਗੀ, ਮਾੜੀਆਂ ਹਰਕਤਾਂ ਕਰਦੀ ਸੀਗੀ। ਬਈ ਅਸੀਂ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਭਈਏ ਆ ਇਹ ਆਪਣੇ ਪਰਿਵਾਰਾਂ ਤੱਕ ਪਹੁੰਚਣ ਲੱਗ ਗਏ ਆ। ਇਹਨਾਂ ਨੂੰ ਬਈ ਜਿਵੇਂ ਸਾਰੇ ਪਿੱਟਦੇ ਆ, ਲੱਖੇ ਵਰਗੇ ਵੀ ਪਿੱਟੀ ਜਾਂਦੇ ਆ। ਬਈ ਇਹਨਾਂ ਦੀ ਇੱਥੇ ਵੋਟਾਂ ਬਣਾਉਣੀਆਂ ਬੰਦ ਕਰੋ, ਇਹਨਾਂ ਨੂੰ ਇੱਥੇ ਜ਼ਮੀਨਾਂ ਲੈਣੀਆਂ ਬੰਦ ਕਰੋ। ਸਰਕਾਰ ਨੂੰ ਵੀ ਅਸੀਂ ਅਪੀਲ ਹੀ ਕਰਦੇ ਹਾਂ ਕਿ ਜਿਵੇਂ ਦੂਜੇ ਰਾਜਾਂ ਦੇ ਵਿੱਚ ਕਾਨੂੰਨ ਬਣੇ ਆ ਵੀ ਪੈਲੀ ਨਹੀਂ ਖਰੀਦ ਸਕਦੇ ਆਪਾਂ, ਵੀ ਸਾਡੇ ਵੀ ਕਾਨੂੰਨ ਇਹੋ ਜਿਹਾ ਬਣਾਓ ਵੀ ਇੱਥੇ ਬਾਹਰਲਾ ਬੰਦਾ ਆ ਕੇ ਪੈਲੀ ਨਾ ਖਰੀਦ ਸਕੇ। ਤੇ ਅਸੀਂ ਜਿਹੜੀ ਸਾਡੀ ਇਹ ਵੀਡੀਓ ਆ ਇਹ ਇੱਕ ਸੇਧ ਦੇਣ ਵਾਸਤੇ ਤੇ ਇੱਕ ਐਂਟਰਟੇਨਮੈਂਟ ਵਾਸਤੇ ਅਸੀਂ ਵੀਡੀਓ ਬਣਾਈ ਹੈ। ਤੇ ਸਾਡੀਆਂ ਹਰੇਕ ਵੀਡੀਓ ਜਿਹੜੀ ਹੁੰਦੀ ਹੈ ਇਹ ਸੇਧ ਦੇਣ ਵਾਸਤੇ ਹੁੰਦੀ ਹੈ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।